ਬਟਾਲਾ ਦੇ ਪਿੰਡ ਪੁੰਦਰਾ ਨਜ਼ਦੀਕ ਰੇਲਵੇ ਟਰੈਕ ਤੇ ਟ੍ਰੇਨ ਥੱਲੇ ਆ ਕੇ ਇੱਕ ਅਣਪਛਾਤੇ ਛੱਬੀ ਸਾਲਾ ਨੌਜਵਾਨ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦਿੰਦੇ ਹੋਏ ਰੇਲਵੇ ਪੁਲਿਸ ਦੇ ਏਐਸਆਈ ਸਤਪਾਲ ਸਿੰਘ ਨੇ ਦੱਸਿਆ ਕਿ ਇਤਲਾਹ ਮਿਲੀ ਸੀ ਕਿ ਪਿੰਡ ਪੁੰਦਰਾ ਨਜ਼ਦੀਕ ਰੇਲਵੇ ਟਰੈਕ ਤੇ ਟ੍ਰੇਨ ਥੱਲੇ ਆ ਕੇ ਇੱਕ ਨੌਜਵਾਨ ਦੀ ਮੌਤ ਹੋਈ ਹੈ। ਮੌਕੇ ਤੇ ਪਹੁੰਚ ਕੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜੀ ਗਈ ਹੈ। ਮ੍ਰਿਤਕ ਦੀ ਉਮਰ ਛੱਬੀ ਸਾਲ ਦੇ ਕਰੀਬ ਲੱਗ ਰਹੀ ਹੈ ਤੇ ਮ੍ਰਿਤਕ ਦੀ ਪਹਿਚਾਣ ਨਹੀਂ ਹੋ ਸਕੀ। ਮ੍ਰਿਤਕ ਦੀ ਬਾਂਹ ਤੇ ਐਸਪੀ ਸਮੇਤ ਸੱਤ ਸੌ ਛਿਆਸੀ ਲਿਖਿਆ ਹੋਇਆ ਹੈ। ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਮ੍ਰਿਤਕ ਦੀ ਪਹਿਚਾਣ ਕਰਵਾਈ ਜਾ ਰਹੀ ਹੈ। Bureau report, all Punjab news.
ਕੀ ਕਹਿਣਾ ਚਾਹੁੰਦੇ ਹੋ?
ਹਾਂ ਸਰ, ਇਹ ਆਪਣੇ ਏਐਸਆਈ ਸੁਖਵਿੰਦਰ ਸਿੰਘ ਜੀ, ਚੌਕੀ ਇੰਚਾਰਜ ਜੀਆਰਪੀ ਬਟਾਲਾ। ਮੈਂ ਏਐਸਆਈ ਚੌਕੀ ਜੀਆਰਪੀ ਬਟਾਲਾ। ਸਾਨੂੰ ਸਟੇਸ਼ਨ ਮਾਸਟਰ ਬਟਾਲਾ ਵੱਲੋਂ ਸੂਚਨਾ ਮਿਲੀ ਹੈ ਕਿ ਕਿਲੋਮੀਟਰ ਨੰਬਰ ਚਾਲੀ ਦਾ ਸੱਤ ਅੱਠ ਬਿਟਵੀਨ ਰੇਲਵੇ ਸਟੇਸ਼ਨ ਬਟਾਲਾ ਸੀਨਾ ਅ, ਸ਼ਮਸ਼ਾਨ ਘਾਟ ਪੰਦਰਾਂ ਲਾਗੇ ਇੱਕ ਵਿਅਕਤੀ ਜਿਹੜਾ ਗੱਡੀ ਥੱਲੇ ਆ ਗਿਆ ਤੇ ਉਹਦੀ ਡੈਥ ਹੋ ਗਈ ਹੈ। ਤੋ ਅਸੀਂ ਚਾਰ ਸਾਹਿਬ ਦੇ ਨਾਲ ਉੱਥੇ ਗਏ ਆ। ਮੌਕਾ ਤੇ ਪਾਇਆ ਕਿ ਉਹ ਇੱਕ ਨੌਜਵਾਨ ਮੁੰਡਾ ਹੈ, ਛੱਬੀ ਸਤਾਈ ਸਾਲ ਉਹਦੀ ਉਮਰ ਹੈ, ਤੇ ਉੱਥੇ ਜਾ ਕੇ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ। ਮੌਕੇ ਤੇ ਉਹਦੀ ਸ਼ਨਾਖਤ ਨਹੀਂ ਹੋ ਸਕੀ ਤੇ ਸ਼ਨਾਖਤ ਲਈ ਅਸੀਂ ਜਿਹੜੀ ਆ ਡੈੱਡ ਬੋਡੀ ਮੋਰਚਰੀ ਸਿਵਲ ਹਸਪਤਾਲ ਬਟਾਲਾ 'ਚ ਰਖਵਾ ਦਿੱਤੀ ਹੈ ਤੇ ਸ਼ਨਾਖਤ ਲਈ ਜਿਹੜੇ ਆ ਉਹ ਉਪਰਾਲੇ ਕਰ ਰਹੇ ਆ ਸਰ।